ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਆਲੂ ਵਾਲੇ ਪਰੌਂਠੇ। ਇਹਦੇ ਵਾਸਤੇ ਆਪਾਂ ਇੱਕ ਕਿਲੋ ਆਲੂ ਲਏ ਨੇ ਤੇ ਆਪਾਂ ਇਹਨੂੰ ਕੁੱਕਰ ਦੇ ਵਿੱਚ ਪਾਤਾ ਤੇ ਚਾਰ ਪੰਜ ਵਜਾਵਾਂਗੇ ਇਹਦੀਆਂ ਵਿਸਲਾਂ, ਠੀਕ ਹੈ ਜੀ। ਲਓ ਜੀ, ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਹੁਣ ਮੈਸ਼ ਕਰ ਲਿਆ ਸੀ ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਸੁੱਕਾ ਧਨੀਆ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਇਹਨੂੰ ਵੀ ਮੈਸ਼ ਕਰਤਾ ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਚੌਥਾ ਹਿੱਸਾ ਕਾਲੀ ਮਿਰਚ ਦਾ। ਇਹ ਤੁਸੀਂ ਜ਼ਰੂਰ ਪਾਇਓ ਤਾਂ ਕਿ ਆਪਾਂ ਨੂੰ ਵਾਈ ਨਾ ਹੋਵੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਜੀਰੇ ਦਾ। ਬਹੁਤ ਵਧੀਆ ਆਲੂ ਵਾਲੇ ਪਰਾਂਠੇ ਆਪਾਂ ਬਣਾ ਕੇ ਤਿਆਰ ਕਰਨੇ ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਆਮਚੂਰ, ਜ਼ਿਆਦਾ ਨਹੀਂ ਪਾਉਣਾ, ਠੀਕ ਹੈ ਜੀ। ਤੇ ਹੁਣ ਆਪਾਂ ਨਾਲ ਹੀ ਪਾ ਦਾਂਗੇ ਇਹਦੇ ਵਿੱਚ ਨਮਕ ਮਸਾਲੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਇੱਕ ਚਮਚਾ ਪਾਵਾਂਗੇ ਆਪਾਂ ਸੇਂਧਾ ਨਮਕ ਦਾ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਕੀ ਜਿਹੀ ਚੌਥਾ ਹਿੱਸਾ ਹਲਦੀ। ਹਲਦੀ ਤੁਸੀਂ ਜ਼ਰੂਰ ਪਾਇਓ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧੇ ਚਮਚੇ ਤੋਂ ਹੀ ਘੱਟ ਲਾਲ ਮਿਰਚ, ਠੀਕ ਹੈ ਜੀ। ਤੇ ਅੱਧਾ ਚਮਚੇ ਤੋਂ ਘੱਟ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਗਰਮ ਮਸਾਲਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਲਸਣ ਦੀਆਂ ਕਲੀਆਂ ਕੱਟ ਕੇ ਰੱਖੀਆਂ ਹੋਈਆਂ ਸੀ ਤੇ ਨਾਲ ਹੀ ਪਾ ਦਾਂਗੇ ਚਾਰ ਪੰਜ ਹਰੀਆਂ ਮਿਰਚਾਂ ਤੇ ਦੋ ਪਿਆਜ਼ ਆਪਾਂ ਪਾਵਾਂਗੇ ਇਹਦੇ ਵਿੱਚ, ਜਿਹਨੂੰ ਆਪਾਂ ਬਿਲਕੁਲ ਬਰੀਕ ਕੱਟ ਕੇ ਰੱਖਿਆ ਹੋਇਆ ਸੀ, ਠੀਕ ਆ ਜੀ। ਤੁਸੀਂ ਬਿਲਕੁਲ ਬਰੀਕ ਕੱਟਣੇ ਆ, ਬਿਲਕੁਲ ਮੋਟੇ ਨਹੀਂ ਕੱਟਣੇ, ਠੀਕ ਆ ਜੀ, ਤਾਂ ਕਿ ਆਪਣੇ ਪਰੌਂਠੇ ਬਣ ਕੇ ਬਹੁਤ ਵਧੀਆ ਤਿਆਰ ਹੋਣ। ਲਓ ਜੀ, ਹੁਣ ਆਪਾਂ ਚੰਗੀ ਤਰ੍ਹਾਂ ਹੱਥਾਂ ਨੂੰ ਸਾਫ਼ ਕਰਕੇ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਆਲੂਆਂ ਦੇ ਵਿੱਚ, ਤਾਂ ਕਿ ਸਾਰਾ ਸਮਾਨ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਜੇ ਤੁਹਾਨੂੰ ਨਮਕ ਘੱਟ ਵੱਧ ਲੱਗਦਾ, ਤੁਸੀਂ ਬਾਅਦ ਵਿੱਚ ਥੋੜ੍ਹਾ ਜਿਹਾ ਪਾ ਸਕਦੇ ਹੋ। ਬਹੁਤ ਵਧੀਆ ਆਲੂ ਵਾਲੇ ਪਰਾਂਠੇ ਬਣਾ ਕੇ ਆਪਾਂ ਤਿਆਰ ਕਰਨੇ ਆ। ਬਹੁਤ ਜ਼ਿਆਦਾ tasty, ਬੱਚਿਆਂ ਦੇ ਲਈ ਬਹੁਤ ਜ਼ਿਆਦਾ ਬੱਚਿਆਂ ਨੂੰ ਵਧੀਆ ਲੱਗਦੇ ਨੇ, ਠੀਕ ਆ ਜੀ। ਤੁਸੀਂ ਵੀ ਘਰ ਦੇ ਵਿੱਚ ਜ਼ਰੂਰ ਬਣਾਇਓ, ਕੋਈ ਔਖੀ ਰੈਸਿਪੀ ਨਹੀਂ ਹੈਗੀ, ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰ ਦਾਂਗੇ ਇਸ ਤਰੀਕੇ ਦੇ ਨਾਲ, ਤਾਂ ਕਿ ਆਪਣੇ ਆਲੂਆਂ 'ਚ ਚੰਗੀ ਤਰ੍ਹਾਂ ਨਮਕ ਮਸਾਲੇ ਮਿਕਸ ਹੋ ਜਾਣ। ਲਓ ਜੀ, ਸਾਰਾ ਸਮਾਨ ਮਿਕਸਚਰ ਆਪਣਾ ਬਣ ਕੇ ਤਿਆਰ ਹੋ ਚੁੱਕਿਆ ਤੇ ਹੁਣ ਆਪਾਂ ਪਰੌਂਠੇ ਬਣਾਉਣ ਦੀ ਕਰਦੇ ਹਾਂ ਤਿਆਰੀ। ਸਭ ਤੋਂ ਪਹਿਲਾਂ ਇੱਕ ਛੋਟਾ ਜਿਹਾ ਪੇੜਾ ਆਪਾਂ ਲਵਾਂਗੇ, ਠੀਕ ਹੈ ਜੀ, ਤੇ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਹੱਥਾਂ ਨਾਲ ਗੋਲ ਕਰਾਂਗੇ ਤੇ ਨਾਲ ਹੀ ਆਪਾਂ ਇਹਨੂੰ ਚੰਗੀ ਤਰ੍ਹਾਂ ਹਲਕਾ ਜਿਹਾ ਵੇਲਾਂਗੇ। ਬਹੁਤ ਵਧੀਆ ਪਰਾਂਠੇ ਬਣ ਕੇ ਤਿਆਰ ਹੋਣੇ। ਜਦੋਂ ਵੀ ਤੁਸੀਂ ਆਲੂ ਵਾਲੀ ਰੋਟੀ ਲਾਉਣੀ ਹੈ, ਜਦੋਂ ਵੀ ਆਪਾਂ ਆਲੂ ਛਿੱਲੇ, ਉਹਨੂੰ ਸੁੱਕੇ ਭਾਂਡੇ ਦੇ ਵਿੱਚ ਛਿਲਕੇ ਕੱਢਣਾ, ਠੀਕ ਆ ਜੀ, ਤਾਂ ਕਿ ਉਹਦੇ ਵਿੱਚ ਪਾਣੀ ਬਿਲਕੁਲ ਵੀ ਨਾ ਹੋਵੇ। ਲਓ ਜੀ, ਥੋੜ੍ਹੇ ਥੋੜ੍ਹੇ ਇਸ ਤਰ੍ਹਾਂ ਆਪਾਂ ਆਲੂ ਲੈ ਕੇ ਆਪਣੇ ਹੱਥ ਦੇ ਸਾਈਜ਼ ਦੇ ਹਿਸਾਬ ਨਾਲ ਜਿੰਨਾ ਕੁ ਤੁਹਾਨੂੰ ਵਧੀਆ ਲੱਗਦੇ ਉਨਾ ਕੁ ਤੁਸੀਂ ਪਾ ਸਕਦੇ ਹੋ। ਤੇ ਇਸ ਤਰੀਕੇ ਦੇ ਨਾਲ ਆਪਾਂ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਬਹੁਤ ਸੌਖੇ ਤਰੀਕਾ ਹੈ ਇਸ ਤਰ੍ਹਾਂ ਦਾ ਆਲੂ ਵਾਲਾ ਪਰੌਂਠਾ ਬਣਾਉਣ ਨੂੰ, ਠੀਕ ਹੈ ਜੀ। ਤੁਸੀਂ ਇੱਕ ਪੇੜੇ 'ਚ ਹੀ ਬਣਾਇਓ, ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੇ ਆ। ਜੇ ਤੁਸੀਂ ਦੋ ਪੇੜਿਆਂ ਦੇ ਵਿੱਚ ਬਣਾਓਗੇ, ਨਾਲੇ ਸਮਾਂ ਵੀ ਜ਼ਿਆਦਾ ਲੱਗਦਾ ਹੈ ਤੇ ਟਾਈਮ ਦੀ ਬੱਚਤ ਕਰਨੀ ਹੋਵੇ ਤਾਂ ਬਸ ਇੱਕ ਪੇੜੇ ਦੇ ਵਿੱਚ ਹੀ ਤੁਸੀਂ ਇਹ ਪਰੌਂਠੇ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਹਲਕੇ ਜਿਹੇ ਹੱਥਾਂ ਨਾਲ ਆਪਾਂ ਇਸ ਤਰ੍ਹਾਂ ਇਹਨੂੰ ਵੇਲ ਲੈਣਾ।
ਲਓ ਜੀ, ਇੱਧਰ ਆਪਣਾ ਤਵਾ ਗਰਮ ਹੋ ਚੁੱਕਿਆ ਤੇ ਉੱਤੇ ਆਪਾਂ ਦੇਸੀ ਘਿਓ ਲਗਾ ਦਾਂਗੇ ਤੇ ਹੁਣ ਹਲਕੇ ਜਿਹੇ ਕਰਕੇ ਆਪਾਂ ਇਹਦੇ ਵਿੱਚ ਪਰੌਂਠੇ ਨੂੰ ਪਾ ਦਾਂਗੇ ਤਾਂ ਕਿ ਘਿਓ ਦੇ ਛਿੱਟੇ ਤੁਹਾਡੇ ਮੂੰਹ ਤੇ ਨਾ ਆਉਣ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਮੀਡੀਅਮ ਗੈਸ ਤੇ ਚੰਗੀ ਤਰ੍ਹਾਂ ਪਕਾਵਾਂਗੇ। ਬਹੁਤ ਵਧੀਆ ਪਰੌਂਠੇ ਬਣ ਕੇ ਤਿਆਰ ਹੁੰਦੇ ਨੇ ਦੇਸੀ ਘਿਓ ਦੇ ਵਿੱਚ। ਤੁਸੀਂ ਇਹਦੇ ਵਿੱਚ ਦੂਸਰਾ ਘਿਓ ਨਾ ਲਾਇਓ ਡਾਲਡਾ, ਠੀਕ ਹੈ ਜੀ। ਦੇਸੀ ਘਿਓ ਦੇ ਵਿੱਚ ਜਾਂ ਮੱਖਣ ਦੇ ਵਿੱਚ ਬਣਾ ਕੇ ਤਿਆਰ ਕਰਿਓ। ਲਓ ਜੀ, ਦੋਨੇ ਸਾਈਡ ਤੇ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਘਿਓ ਨੂੰ ਲਗਾ ਦੇਣਾ। ਇਸ ਤਰੀਕੇ ਦੇ ਨਾਲ ਪਰੌਂਠੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ। ਘਿਓ ਕੋਈ ਆਪਾਂ ਜ਼ਿਆਦਾ ਇਸਤੇਮਾਲ ਨਹੀਂ ਕੀਤਾ, ਠੀਕ ਆ ਜੀ। ਥੋੜ੍ਹਾ ਥੋੜ੍ਹਾ ਘਿਓ ਪਾ ਕੇ ਆਪਾਂ ਪਰੌਂਠੇ ਬਣਾਏ ਨੇ ਤੇ ਆਪਣੇ ਚਮਚ ਦੇ ਵਿੱਚ ਬਹੁਤ ਥੋੜ੍ਹਾ ਘਿਓ ਹੁੰਦਾ ਜਦੋਂ ਆਪਾਂ ਇਹਦੇ ਉੱਪਰ ਲਗਾਉਂਦੇ ਹਾਂ, ਜ਼ਿਆਦਾ ਨਹੀਂ ਆਪਾਂ ਕਰਦੇ। ਤੇ ਹਲਕਾ ਜਿਹਾ ਇਸ ਤਰ੍ਹਾਂ ਆਪਾਂ ਇਹਨੂੰ ਨੱਪਦੇ ਰਹਿਣਾ। ਲਓ ਜੀ, ਥੋੜ੍ਹਾ ਜਿਹਾ ਆਪਾਂ ਇਸ ਤਰ੍ਹਾਂ ਹਲਕਾ ਹਲਕਾ ਜਿਹਾ ਦੇਸੀ ਘਿਓ ਲਗਾਉਣਾ, ਇੱਕੋ ਦਮ ਆਪਾਂ ਚਮਚਾ ਭਰ ਕੇ ਨਹੀਂ ਲਗਾਉਣਾ, ਠੀਕ ਆ ਜੀ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ ਤਾਂ ਕਿ ਬਿਲਕੁਲ ਵੀ ਕੱਚਾ ਨਾ ਰਵੇ ਤੇ ਬਹੁਤ ਜ਼ਿਆਦਾ ਟੇਸਟੀ ਤੇ ਕੁਰਕੁਰਾ ਬਣ ਕੇ ਤਿਆਰ ਹੋਵੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਪਰੌਂਠਾ ਬਣ ਕੇ ਆਪਣਾ ਤਿਆਰ ਹੋਇਆ। ਇਸੇ ਤਰ੍ਹਾਂ ਆਪਾਂ ਸਾਰੇ ਪਰੌਂਠੇ ਬਣਾ ਕੇ ਤਿਆਰ ਕਰ ਲਏ ਸੀ। ਹੁਣ ਤੁਸੀਂ ਦਹੀਂ, ਅਚਾਰ ਨਾਲ ਹਰੀ ਮਿਰਚ ਲੈ ਕੇ ਖਾਓ, ਬਹੁਤ ਜ਼ਿਆਦਾ ਵਧੀਆ ਤੇ ਟੇਸਟੀ ਲੱਗਦੇ ਆ। ਤੁਸੀਂ ਸਵੇਰ ਨਾਸ਼ਤੇ ਦੇ ਵਿੱਚ ਬੱਚਿਆਂ ਨੂੰ ਟਿਫਨ ਦੇ ਵਿੱਚ ਪਾ ਕੇ ਦਿਓ, ਬੱਚੇ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦੇ ਆ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਆਪਣੀ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਅਸੀਂ ਆਇਆ ਕਰੀਏ। ਓਕੇ ਜੀ, thank you, bye.